ਲਓ ਜੀ, ਆਪਾਂ ਆ ਗਏ ਜੇ ਰਾਜੋਕੇ ਪਿੰਡ ਦੀ ਫਿਰਨੀ ਤੇ। ਰਾਜੋਕੇ ਪਿੰਡ ਦੀ ਫਿਰਨੀ ਤੇ, ਤੇ ਟਾਈਮ ਹੋ ਗਿਆ ਜੇ, ਹਨੇਰਾ ਈ ਹੋ ਗਿਆ ਕਿ 7:30 ਈ ਹੋ ਗਏ ਹੋਣੇ ਆ। ਹੋ ਗਿਆ ਸ਼ੁਰੂ ਹਨੇਰਾ। ਇਸ ਪਿੰਡ ਨਾਲ ਬੜੀਆਂ ਵੱਡੀਆਂ ਯਾਦਾਂ ਜੁੜੀਆਂ। ਤੇ ਪਿੰਡ ਬਾਰੇ ਤੇ ਮੈਂ ਤੁਹਾਨੂੰ ਕੀ ਗੱਲ ਦੱਸਾਂ, ਜਿਵੇਂ ਨਾਰਲੀ ਪਿੰਡ, ਮਾੜੀ ਮੇਘਾ ਤੇ ਰਾਜੋਕੇ। ਖਾਲੜੇ ਸਟੂਡੀਓ ਸੀ ਆਪਣਾ, ਤੇ ਨਾਰਲੀ ਯਾਰੀ ਦੋਸਤੀ ਜ਼ਿਆਦੀ ਸੀ, ਮਾੜੀ ਮੇਘੇ ਸਟੂਡੀਓ ਕਰਕੇ ਵੀ ਬੜਾ ਸੀ ਤੇ ਯਾਰੀ ਦੋਸਤੀ ਉੱਥੇ ਬੜੀ, ਤੇ ਰਾਜੋਕੇ ਵੀ ਸਟੂਡੀਓ ਸੀ ਆਪਣਾ। ਇਹ ਇਲਾਕੇ 'ਚ STD ਆ, PCO studio ਹੋਣ ਕਰਕੇ ਆਪਣਾ ਇਹ ਜਿਹੜਾ 25 ਕਿਲੋਮੀਟਰ ਦਾ ਦਾਇਰਾ ਨਾ, ਜਿਹੜਾ ਪਿਛਲੇ 25 ਸਾਲਾਂ ਦਾ ਇਤਿਹਾਸ ਸੁਣਾ ਰਿਹਾ ਤੁਹਾਨੂੰ, ਇਹ 25 ਕਿਲੋਮੀਟਰ border belt. ਤੇ ਸਰਦਾਰ ਜੀ, ਬੱਚਾ ਬੱਚਾ ਪਿਆਰ ਕਰਦਾ ਸੀ ਆਪਾਂ ਨੂੰ ਵੀ ਤੇ ਆਪਾਂ ਸਭ ਨੂੰ। ਇੰਨੀ ਜ਼ਿਆਦੀ ਵਾਹਿਗੁਰੂ ਦੀ ਕਿਰਪਾ ਸੀ। ਹੁਣ ਆਪਾਂ ਇੱਥੇ ਰਾਜੋਕੇ ਦੀ ਫਿਰਨੀ ਤੇ ਘੁੰਮਦਿਆਂ ਘੁਮਾਉਂਦਿਆਂ ਆਪਾਂ, ਚਲੋ ਆਪਾਂ ਤੁਹਾਨੂੰ ਵੀ ਪਹਿਲਾਂ ਹੀ ਦੱਸਿਆ ਵੀ ਆਪਣੀ ਯਾਰਾਨੇ ਬੜੇ ਬੜੇ ਵੱਡੇ ਲੋਕਾਂ ਨਾਲ ਵੀ ਜੇ, ਅਮੀਰਾਂ ਤੋਂ ਅਮੀਰਾਂ ਨਾਲ ਵੀ ਜੇ ਤੇ ਗਰੀਬਾਂ ਤੋਂ ਗਰੀਬਾਂ ਨਾਲ ਵੀ ਜੇ। ਸਭ ਜਾਤਾਂ ਪਾਤਾਂ, ਧਰਮਾਂ ਧੁਰਮਾਂ ਸਭ ਚ ਬੰਦੇ ਬੈਠੇ ਜੇ ਸਾਡੇ। ਹਰ ਵਿਸ਼ੇ ਤੇ, ਹਰ ਮੋੜ ਤੇ, ਹਰ ਗਲੀ ਦੇ ਕੋਨੇ ਤੇ ਸਾਡਾ ਕੋਈ ਸੱਜਣ ਬੈਠਾ ਜੇ। ਜਿਹੜੇ ਮਰਜ਼ੀ ਪਿੰਡ ਚ ਦੱਸ ਦਈਏ, ਉੱਥੇ ਆਪਾਂ ਨੂੰ ਹੱਥੀਂ ਛਾਵਾਂ ਕਰਨ ਵਾਲੇ ਬੈਠੇ ਆ ਜੀ। ਹੁਣ ਇੱਥੋਂ ਕੋਈ ਨਾ ਕੋਈ ਲੱਭਦੇ ਆ ਸੱਜਣ ਸਾਡਾ, ਕੋਈ ਨਾ ਕੋਈ ਲੱਭੂਗਾ। ਅੱਜ ਕਿੱਥੇ ਸੱਜਣ, ਸੱਜਣੋਂ ਲੱਭੀਏ ਸੱਜਣਾਂ ਨੂੰ, ਕਰੀਏ ਫੋਨ ਫਾਨ ਕਿਸੇ ਨੂੰ। ਹੈਲੋ।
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 ਹਾਂਜੀ।
ਓ ਬੱਠੀ, ਕਿੱਥੇ ਆ?
ਕਿੱਥੇ ਸਰਦਾਰ?
ਮੈਂ ਭਰਾਵਾ ਤੈਨੂੰ ਚੇਚਾ ਮਿਲਣ ਆਇਆ, ਅੱਗੋਂ ਪਿੱਛੋਂ ਆ ਨਾਲ ਤੂੰ ਮਿਲਦਾ ਨਹੀਂ ਤੇ ਅੱਜ ਜੇ ਤੈਨੂੰ ਮਿਲਣ ਆਇਆ ਤੂੰ ਲੱਭਾ ਨਹੀਂ।
ਭਾਈ, ਮੈਂ ਤਾਂ ਘਰੇ ਆ ਗਿਆ ਮੁਰਗਾ ਵੇਚ ਕੇ।
ਤੇ ਮੁਰਗਾ ਵੇਚ ਕੇ ਤੇ ਮੈਂ ਜਿਹੜਾ ਖਾਣਾ ਮੁਰਗਾ ਮੈਂ ਕਰਾਂ ਫਿਰ ਹੁਣ? ਮੈਂ ਤੇ ਤੇਰੇ ਮੁਰਗੇ ਵਾਲੀ ਦੁਕਾਨ ਤੇ ਖਲੋਤਾ।
ਤੇ ਆ ਜਾ, ਇੱਥੋਂ ਚੱਲ ਚੱਲਦੇ ਆ ਲਾਹਣੇ, ਹੋਰ ਕੀ ਆ।
ਨਹੀਂ, ਹੁਣ ਲਾਖਣੇ ਕਿਹੜਾ ਜਾਂਦਾ ਫਿਰੇ, ਮੈਂ ਤੇ ਤੈਨੂੰ ਮਿਲਣ ਆਇਆ ਤੇ ਚਲੋ ਮੁਰਗਾ ਮਰਗਾ ਤੇ ਇਸ ਤਰ੍ਹਾਂ ਹੀ ਆ, ਮੈਂ ਕਿਹਾ ਚੱਲ ਗੱਲਬਾਤ ਮਾਰ ਕੇ ਜਾਂਦੇ ਆ।
ਤੇ ਆ ਜਾ, ਘਰੇ ਆ ਜਾ, ਫਿਰ ਕੀ ਆ, ਚਾਹ ਪੀ ਕੇ ਜਾਈਂ ਨਾਲੇ।
ਨਹੀਂ, ਚਾਹ ਚੂਹ ਤੇ ਨਹੀਂ ਐ ਵੇਲੇ ਮੈਂ ਪੀਣੀ, ਐਵੇਂ ਝੂਠੀ ਗੱਲ ਈ। ਤੇ ਉਸ ਤਰ੍ਹਾਂ ਮਿਲ ਲੈਂਦੇ ਆ ਇਹਨਾਂ ਦੇ। ਤੂੰ ਆ ਜਾ ਇੱਥੋਂ, ਜਾਣਾ ਕਾਹਤੇ ਨਾ?
ਮੋਟਰਸਾਈਕਲ ਤੇ ਆ।
ਤੇ ਇੱਥੇ ਆ, ਮੋਟਰਸਾਈਕਲ ਲੈ ਕੇ ਇੱਥੇ ਆ, ਆਵੇ ਕੋਈ ਨਾ ਕੋਈ ਆਂਡੇ ਉਂਡੇ ਖਾਣੇ, 2 ਮਿੰਟ ਤੇ ਆਵੇ ਮਿਲ ਲਈਏ ਮਾੜਾ ਜਿਹਾ।
ਹਾਂ।
ਮੈਂ ਮੁੜ ਕੇ ਨਾ ਇੱਥੇ ਰਾਹ ਦੇ ਵਿੱਚ ਜਾਣਾ ਵਾ, ਡਿੱਬੀਪੁਰ ਜਾਣਾ ਵਾ, ਰਸਤੇ 'ਚ ਕਿਸੇ ਦਾ ਸਮਾਨ ਦੇਣਾ ਤੇ ਮੈਂ ਤੈਨੂੰ 2 ਮਿੰਟ ਮਿਲਣ ਈ ਆਇਆ।
ਚੱਲ ਆ ਗਿਆ ਫਿਰ ਮੈਂ।
ਆ ਜਾ, ਆ ਜਾ।
ਇਹ ਹੁੰਦੇ ਜੇ ਸੱਜਣ। اک ਗਰੀਬ ਘਰ ਦਾ ਹੈਗਾ ਜੇ ਸਾਡਾ ਬੱਠੀ, ਰਾਜੋਕੇ ਬੱਠੀ। ਐਸਟੀਡੀਆਂ ਦੀਆਂ ਦੁਕਾਨਾਂ ਹੁੰਦੀਆਂ ਸੀ ਸਾਡੀਆਂ ਤੇ اوتھے ਐਸਟੀਡੀ ਤੇ ਇਹਨੂੰ ਮੈਂ ਲਿਆਂਦਾ ਸੀ, ਲਾਇਆ ਸੀ। ਵੱਧ ਤੋਂ ਵੱਧ ਕਿੰਨੀ ਕੁ ਤਨਖਾਹ ਹੁੰਦੀ ਉਦੋਂ, 1000 ਕੁ ਰੁਪਈਆ। ਤੇ ਇਹ ਹੈਂਡੀਕੈਪ ਸੀ। ਇਹ ਹੈਂਡੀਕੈਪ ਸੀ ਤੇ ਇਹਨੂੰ ਨਾ ਪੀਸੀਓ ਤੇ ਰੱਖਿਆ ਤੇ ਇਹ ਵਿਚਾਰਾ, ਚਲੋ ਮਾੜੇ ਸਿੰਘ ਪਰਿਵਾਰਾਂ ਚੋਂ ਆ ਤੇ ਚਲੋ ਬਾਕੀ ਭਰਾ ਵੀ ਕਰੀ ਕੁਰੀ ਫਿਰਦੇ ਆ ਸਾਰੇ, ਕੋਈ ਟਰੱਕਾਂ ਵਾਲਾ, ਕੋਈ ਹਲਵਾਈਆਂ ਦਾ, ਕੋਈ ਕੁਛ, ਕੋਈ ਕਰਦਾ ਸੀ ਉਦੋਂ ਕੁਛ। ਤੇ ਇਹ ਵਿਚਾਰਾ ਵਿਹਲਾ ਜਿਹਾ ਸੀ ਤੇ اک ਤੇ ਇਹਦੀ ਲੱਤ ਨਹੀਂ ਸੱਜੇ ਪੱਟੋਂ ਵੱਡੇ ਉਥੋਂ ਮਤਲਬ ਹੈ ਹੀ ਨਹੀਂ ਕਿ ਲੱਤ। ਤੇ ਮੈਂ ਇਹਨੂੰ, ਮੈਂ ਚੱਲ ਤੂੰ ਆ ਜਾ ਕਰ, ਕੋਈ ਨਹੀਂ। ਇਹਨੂੰ اک ਦੁਕਾਨ ਪਾ ਤੀ ਇੱਥੇ, ਐਸਟੀਡੀ ਤੇ ਬਿਠਾ ਤਾ ਇਹਨੂੰ, ਬਣਾ ਤਾ ਇੰਚਾਰਜ ਬੱਠੀ ਨੂੰ ਫੋਨਾਂ ਤੇ ਲਾਉਣ ਲਈ। ਕੰਮ ਵਧੀਆ, ਡਿਊਟੀ ਇਹਨੇ ਇਮਾਨਦਾਰੀ ਨਾਲ ਕੀਤੀ ਐ, ਮੈਂ ਤੁਹਾਨੂੰ ਕਹਾਂ, ਬਹੁਤ ਵਧੀਆ ਡਿਊਟੀ ਕਰਦਾ ਐ। ਪਰ ਜਿਗਰਾ ਬੜਾ ਵੱਡਾ ਹੈ ਨਾ। ਗਰੀਬੀ ਤੇ ਚਲੋ ਬਹੁਤ ਜ਼ਿਆਦਾ ਹੈ ਨਾ, ਐਵੇਂ ਮੈਂ ਤੁਹਾਨੂੰ ਦੱਸਾਂ ਵੀ ਓਨਾ ਕੁ ਇੱਥੋਂ ਖਾ ਲੈਣਾ ਤੇ ਉੱਥੋਂ ਇੰਨਾ ਕੁ ਮਾ ਜਿੰਨੇ ਕੁ ਹੁੰਦਾ ਹਿਸਾਬ ਕਿਤਾਬ ਜਿਹਾ। ਚਲੋ ਵਿਚਾਰੇ ਨੇ ਬੜੀ ਇਮਾਨਦਾਰੀ ਨਾਲ ਇੱਥੇ ਡਿਊਟੀ ਕੀਤੀ ਆ ਆਪਣੇ ਪੀਸੀਓ ਤੇ, ਦੁਕਾਨ ਤੇ। ਤੇ ਜਿਹੜੇ ਕਿਲੇ ਵਿਚਾਰੇ ਨੇ ਇਹ ਵੀ ਦੱਸਦੇ ਰਹਿਣਾ ਫਲਾਣੇ ਦਾ ਵਿਆਹ ਸੀ, ਕਿਉਂਕਿ ਇਹਦੇ ਭਰਾ ਹਲਵਾਈ ਆ, ਹੁਣ ਹਲਵਾਈਆਂ ਦੇ ਨਾਲ ਕਰ ਕੇ ਪਿੰਡ 'ਚ ਪਤਾ ਲੱਗਦਾ ਲੁਗਦਾ ਰਹਿੰਦਾ। ਤੇ ਇਹਨੇ ਵਿਚਾਰੇ ਨੇ ਉਹ ਵੀ ਦੱਸਦੇ ਦੁਸਦੇ ਰਿਹਾ ਕਰਨਾ ਵੀ ਵਿਆਹ ਫਲਾਣਾ ਬੁੱਕ ਕਰੋ। ਤੇ ਗੱਲ ਇਹਨੇ ਇਦਾਂ ਹੀ ਕਰਨੀ ਜਦੋਂ ਹੀ ਕਰਨੀ, "ਉਹ ਮੇਰਾ ਸਰਦਾਰ ਆ, ਕਦੋਂ ਆਉਣਾ ਸਰਦਾਰ?" ਤੇ ਹੁਣ ਵੀ ਵੇਖ ਲਓ, ਤੁਹਾਡੇ ਸਾਹਮਣੇ ਬੋਲਿਆ ਵਿਚਾਰਾ। ਤੇ ਇਹ ਗੱਲਾਂ ਹੁੰਦੀਆਂ। ਹੁਣ ਮੈਨੂੰ ਇਹਦੇ ਪਤਾ ਨਹੀਂ ਕਿੰਨੀ ਕੁ ਵਾਰੀ ਫੋਨ ਕਰਦਾ ਹੁੰਦਾ ਸੀ ਵੀ ਯਾਰ ਤੂੰ ਕਈ ਸਾਨੂੰ ਛੱਡ ਗਿਆ, ਸਾਨੂੰ ਮਿਲਿਆ ਕਰ। ਅੱਜ ਵੈਸੇ ਹੀ ਮੈਂ ਇੱਧਰ ਆਉਣਾ ਸੀ ਅਮਰਕੋਟ ਡਿੱਬੀਪੁਰ, ਦੋ ਕੰਮ ਦੇਣੇ ਸੀ ਤੇ ਮੈਂ ਚਲੋ, ਕੰਮ ਤੇ ਉੱਥੇ ਦੌਦਪੁਰਾ ਡਿੱਬੀਪੁਰ, ਹਾਂ, ਉੱਥੇ ਦੇਣਾ ਸੀ ਐਲਬਮ। ਤੇ ਮੈਂ ਚੱਲ ਅੱਗੋਂ ਹੋ ਕੇ ਆਉਣੇ ਆ, ਪਹਿਲਾਂ ਉਹਨੂੰ ਮਿਲ ਕੇ ਆਉਣੇ ਆ। ਥੋੜ੍ਹਾ ਚਿਰ ਪਹਿਲਾਂ ਆਉਂਦੇ ਤੇ ਇਹਨੇ ਆ ਇੱਥੋਂ ਇੱਥੇ ਹੀ ਕਰ ਲੈਂਦਾ, ਆਪਣਾ ਹੀ ਜੁਗਾੜਮੈਂਟ ਰੱਖਿਆ ਨੇ। ਹੁਣ ਬੜਾ ਵਧੀਆ ਨੇ ਕੰਮ ਚਲਾ ਲਿਆ ਆਪਣਾ ਬਰਾਇਲਰ ਦਾ, ਚਿਕਨ ਦਾ, ਤੇ ਸੋਹਣਾ ਕੰਮ ਕਰ ਗਿਆ, ਵਧੀਆ ਬਣਾ ਲਿਆ। ਹੁਣ ਤੇ ਆਂਹਦਾ ਮੈਂ ਏਸੀ ਊਸੀ ਵੀ ਲਾ ਲਿਆ। ਕੰਮ ਹੁਣ ਚੰਗੇ ਵਧੀਆ ਖਿੱਚਤਾ ਨੇ, ਬਣਾ ਲਿਆ ਨਿੱਕਾ ਜਿਹਾ ਢਾਬਾ। ਮੈਂ ਉਹਨਾਂ ਸਮਿਆਂ ਦੀ ਗੱਲ ਕਰਦਾ। ਤੇ ਇੱਕ ਹੋਰ ਵੇਖੋ, ਇਹਨੂੰ ਮੈਂ ਸ਼ਾਮੀਂ ਦੇ ਇਸ ਤਰ੍ਹਾਂ ਹੀ ਕਿਸੇ ਨੇ ਮਿਲਾਇਆ ਤੇ ਮੈਂ ਚੱਲ ਆ ਜੀਂ ਕੱਲ੍ਹ ਤੋਂ ਦੁਕਾਨ ਤੇ, ਤੇ ਮੈਂ ਦੁਕਾਨ ਤੇ ਤੇ ਇਹਨੂੰ ਆਖਿਆ ਵੀ ਚੱਲ ਆ ਜੀਂ। ਤੇ ਇਹ ਅਗਲੇ ਦਿਨ ਨਾ, ਮੈਂ ਉਦਣ ਜ਼ਿਆਦਾ ਗੌਰ ਜਿਹਾ ਨਹੀਂ ਦਿੱਤਾ ਵੀ ਵੇਖਿਆ ਵੂਖਿਆ ਨਹੀਂ ਧਿਆਨ ਨਾਲ ਇਹਨੂੰ, ਤੇ ਵੀ ਚਲੋ ਲੱਤ ਤੋਂ ਹੈਂਡੀਕੈਪ ਆ ਤੇ ਚਲੋ ਵਿਚਾਰਾ ਹੌਲੀ ਹੌਲੀ ਨਾਲ ਤੁਰਦਾ ਡੰਡੇ ਸੋਟੇ ਨਾਲ, ਤੇ ਚਲੋ ਕੋਈ ਨਹੀਂ, ਗਰੀਬ ਬੈਠਾ ਰਹੂਗਾ, ਐਸਟੀਡੀ ਤੇ ਫੋਨ ਕਰਾਉਂਦਾ ਰਹੂਗਾ। ਮੈਂ ਉਹ ਤਿੰਨ ਚਾਰ ਦਿਨ ਆਇਆ ਨਹੀਂ ਤੇ ਇਹ ਲੱਗਾ ਰਿਹਾ ਉੱਥੇ ਦੁਕਾਨ ਤੇ, ਫੋਨ ਫਾਨ ਕਰਾਉਂਦਾ ਰਿਹਾ। ਤੇ ਮੈਂ ਇੱਕ ਦਿਨ ਆਇਆ ਤੇ ਮੈਂ ਜੋ ਦੁਕਾਨ ਤੇ ਦੇਖਿਆ ਤੇ ਬੜਾ ਤਕੜਾ ਬੰਦਾ, ਬੜਾ ਘੈਂਟ, ਤੇ ਜੀਨ ਪਾਈ ਤੇ ਖਲੋਤਾ। ਤੇ ਮੈਂ ਕਿਹਾ ਯਾਰ ਉਹਨੂੰ ਜਾ ਕੇ ਬੰਦੇ ਜਿਹੜਾ ਬੈਠਾ ਖਲੋਤਾ ਮੇਰੀ ਦੁਕਾਨ ਦੇ ਸਾਹਮਣੇ ਕੁੜੀਆ, ਮੈਂ ਨਾ ਕਾਹਨੂੰ ਦੱਸਾਂ, ਐਡਾ ਸਿਰ ਆ, ਵੇਖ ਹੀ ਲੈਣਾ ਤੁਸੀਂ ਹੁਣੇ ਹੁਣ। ਤੇ ਉਹ ਜਦੋਂ ਖਲੋਤਾ 6 ਫੁੱਟ ਦਾ ਕੁੜੀਆ, ਮੈਂ ਕਿਹਾ ਵੀ ਯਾਰ ਉਹ ਜਿਹੜਾ ਮੈਂ ਬੰਦਾ ਰੱਖਿਆ ਇੱਥੇ ਹੈਂਡੀਕੈਪ, ਉਹ ਕਿੱਥੇ ਆ? ਉਹਦਾ ਕੀ ਨਾਂ ਉਹਦਾ, ਬੱਠੀ ਬੁੱਠੀ ਆ, ਤੇ ਮੈਂ ਇਹਨੂੰ ਪੁੱਛੀ ਜਾਵਾਂ। ਤੇ ਉਹਦਾ ਮੈਂ ਹੀ ਆ। ਮੈਂ ਕਿਹਾ, ਚਾਚਾ, ਉਹਦੀ ਤੇ ਲੱਤ ਨਹੀਂ ਹੈਗੀ, ਤੂੰ ਕਿੱਥੋਂ ਲੱਤ, ਉਹਦੀ ਲੱਤ ਨਹੀਂ ਹੈਗੀ, ਆਹ ਲੱਤ ਕਿੱਥੋਂ ਆ ਗਈ ਆ? ਇਹਨੇ ਕੁੜੀਆ ਦੂਜੀ ਲਾ ਕੇ ਸਿੱਧੀ ਲੱਤ, ਜੀਨ ਪਾਈ ਦਾ, ਬੈਲਟ ਬੁਲਟ ਲਾਈ ਦਾ, ਐਂ ਖਲੋਤਾ ਗੁਰੂਆ ਦੇ ਸਾਹਮਣੇ ਤੇ ਬੜੇ ਬੜੇ ਫਿਲਮ ਸਟਾਰ ਨਿੱਕੇ ਲੱਗਦੇ ਸੀ। ਉਹ ਮੈਂ ਕਿਹਾ, ਤੂੰ ਕਦੋਂ ਆਈ ਯਾਰ? ਉਹਦੀ ਤੇ ਲੱਤ ਨਹੀਂ ਹੈਗੀ। ਆਂਹਦਾ ਮੈਂ ਹੀ ਆ। ਮੁੜ ਕੇ ਤਲੋ ਲੱਤ ਵਿਖਾਈ ਇਹਨੇ ਲੱਕੜ ਦੀ। ਜੀਨ ਪਾਈ ਤੇ ਐਂ ਪੂਰਾ ਖਲੋਤਾ ਰੈਡੀ ਸ਼ੈਡੀ ਦਾ ਦੂਜਾ ਕਰ ਕੁਰ ਕੇ। ਤੇ ਮੈਂ ਯਾਰ ਉਹ ਤੇ ਗਰੀਬ ਜਿਹਾ ਮੈਨੂੰ ਬੜਾ ਲੱਗਾ ਤੇ ਤੂੰ ਤੇ STD ਯਾਰ, ਤੂੰ ਤੇ ਅਮੀਰ ਬੜਾ ਲੱਗਣ ਡਿਆ। ਮੈਂ ਤੇ ਗਰੀਬ ਜਿਹਾ ਸਮਝ ਕੇ ਤੈਨੂੰ ਨੌਕਰੀ ਤੇ ਰੱਖਿਆ ਸੀ। ਚਲੋ ਜਿਸ ਤਰ੍ਹਾਂ ਵੀ ਵਿਚਾਰੇ ਨੇ ਆਪਣੀ ਇੱਜ਼ਤ ਕਰਦਾ ਰਿਹਾ, ਅੱਜ 20-25 ਸਾਲ ਹੋ ਗਏ ਆ ਤੇ ਬਹੁਤ ਇੱਜ਼ਤ ਕਰਦਾ ਈ ਯਾਰ ਬੰਦਾ। ਤੇ ਜਦੋਂ ਵੀ ਕਿਤੇ ਇੱਥੇ ਲਾਗੇ ਬੰਨੇ ਪਤਾ ਲੱਗ ਜੇ ਮੈਂ ਆਇਆ ਵਾਂ, ਤੇ ਸੋ ਲੜਦਾ ਵੀ ਤੁਸੀਂ ਅੱਜ ਕੱਲ੍ਹ ਲੋਕ ਵੇਖ ਲਓ, ਆਂਹਦੇ ਵੀ ਬੰਦਾ ਪਰਾਂ ਦੀ ਪਰਾਂ ਲੰਘ ਜੇ, ਇਹ ਵਾਜਾਂ ਮਾਰਦਾ ਰਹਿੰਦਾ, ਫੋਨ ਹੀ ਕਰੀ ਜਾਂਦਾ ਰਹਿੰਦਾ, "ਓ ਸਰਦਾਰਾ ਆ ਜਾ ਕਿਤੇ, ਹੁਣ ਮੇਰਾ ਬੜਾ ਕੰਮ ਚੱਲਿਆ ਈ।" ਇੱਥੋਂ ਨਹਿਰ ਤੋਂ ਆਂਹਦੇ ਨਾ ਐਡੇ ਐਡੇ ਮੱਛੇ ਦੋ ਫੜ ਕੇ ਕੁੜੀਆ ਡਬਰੇ ਵੱਡੇ ਵੱਡੇ, ਉਹ ਲੈ ਆਸੇ ਘਰ ਜਿਉਂਦੇ ਹੀ। ਉਹ ਮੈਂ ਲੌਬੀ ਛੱਡੇ ਖੁੱਲ੍ਹੇ, ਉਹ ਉੱਥੇ ਹੀ ਤੁਰੇ ਫਿਰਨ ਜਿਉਂਦੇ ਹੀ ਮੱਛੀਆਂ, ਵੱਡੇ ਵੱਡੇ ਮੱਛੇ ਜੇ। ਤੇ ਇਹਨੂੰ ਬੜੀ ਜਾਚ ਹੈ, ਇਹ ਕੰਮਾਂ ਦਾ ਮਾਹਰ ਆ। ਤੇ ਹੁਣ ਇਹਨੇ ਕੰਮ ਬੜਾ ਚਲਾ ਲਿਆ ਤੇ ਹੁਣ ਇਹ ਇਹੋ ਆਂਹਦਾ, ਇਹਨੂੰ ਪਤਾ ਮੈਂ ਖਾਣ ਪੀਣ ਦਾ ਸ਼ੌਕੀਨ ਆ। ਇਹ ਤੇ ਵਾਜਾਂ ਹੀ ਦਿੰਦਾ ਰਹਿੰਦਾ ਵਿਚਾਰਾ ਤੇ ਵੀ ਕਦੋਂ ਆਉਣਾ ਈ। ਤੇ ਮੈਂ ਜਦੋਂ ਇੱਕ ਦੋ ਵਾਰੀ ਆਇਆ ਤੇ ਇੱਥੋਂ ਹੀ ਉਹ ਭਰ ਲੈਂਦਾ ਈ, ਕਿੱਲੋ ਕੁ ਸੁੱਟ ਲੈਂਦਾ ਤੇ ਤਲ ਕੇ ਤੇ ਆਖ ਦੂਗਾ ਵੀ ਆ ਚਲੋ ਖਾਈਏ, ਉੱਤੇ ਨਮਕ ਪਾਓ। ਤੇ ਚਲੋ ਉਹ ਤੇ ਗੱਲਾਂ ਖਾਣ ਪੀਣ ਦੀਆਂ ਤੇ ਲੱਗ ਗਿਆ, ਪਰ ਬੰਦੇ ਨਾ ਬੰਦਿਆਂ ਦੀ ਗੱਲ ਹੁੰਦੀ। ਬੜੇ ਬੜੇ ਅਮੀਰ ਲੋਕ ਵੀ ਕਈ ਵਾਰੀ ਪਾਣੀ ਤੋਂ ਬਾਅਦ ਕਈ ਵਾਰ ਚਾਹ ਨਹੀਂ ਪੁੱਛਦੇ। ਤੇ ਇਹ ਬੰਦਾ ਜਿਹੜਾ ਰਾਤ ਦਿਨ ਕਈ ਵਾਰੀ ਫੋਨ ਕਰਦਾ, ਹਫ਼ਤੇ 'ਚ ਇੱਕ ਅੱਧਾ ਫੋਨ ਇਹਦਾ ਆਇਆ ਹੀ ਹੁੰਦਾ, ਸਰਦਾਰਾ ਮਿਲ ਕੇ ਜਾਣਾ ਈ। ਚਲੋ ਉਹਨਾਂ ਟਾਈਮ 'ਚ ਆਪਾਂ ਵੀ ਇਹਦਾ ਸਾਥ ਦਿੱਤਾ, ਇਹਨੇ ਵੀ ਦੁਕਾਨ ਚਲਾਈ, ਚਲੋ ਜਿਸ ਤਰ੍ਹਾਂ ਵੀ ਹੈਗਾ ਮਾੜਾ ਚੰਗਾ ਰਲ ਮਿਲ ਕੇ, ਪਰ ਅੱਜ ਵਧੀਆ ਬੰਦਾ ਸਟੈਂਡ ਹੋ ਗਿਆ। ਤੇ ਹੁਣ ਆਪਾਂ ਇਹਦੀ ਐਡ ਲਾਉਣੀ ਸੀ ਤੇ ਹਨੇਰਾ ਹੋ ਗਿਆ ਕਿ ਜ਼ਿਆਦਾ, ਤੇ ਉਹ ਚਿਕਨ ਚੁਕਨ ਕੱਟਣ ਦਾ ਤੇ ਟਾਈਮ ਲੰਘ ਗਿਆ ਨਾ, ਉਹ ਤੇ ਹੁੰਦਾ 7 ਤੋਂ ਪਹਿਲਾਂ ਪਹਿਲਾਂ ਹੀ ਲੋਕਾਂ ਬਣਾਉਣਾ ਬਣਾਉਣਾ ਹੁੰਦਾ। ਉਹ ਵੇਚ ਵੱਟ ਕੇ ਤੇ ਆਂਹਦਾ ਮੈਂ ਆਂਹਦਾ ਬੈਠਾ ਪੂਰਾ ਪੈਸੇ ਵੱਟ ਵੁੱਟ ਕੇ। ਹੁਣ ਤੇ ਆਪ ਦੱਸਦਾ ਹੁੰਦਾ ਮੈਂ ਸ਼ਾਮਾਂ ਨੂੰ ਇੰਨੇ ਟਾਈਮ ਨਾਲ ਵੱਟ ਲੈਂਦਾ, 6, 6:30 ਵਜੇ ਆਂਹਦਾ ਮੈਂ ਮੁੜ ਕੇ ਬਰੈਲਰਾਂ ਦੇ ਲਾਹ ਲਾਹ ਧੌਣਾਂ ਮਾਰਦਾ ਉਹ ਬੜੀਆਂ। ਇਹ ਸਾਰੇ ਬੜੇ ਕੰਮ ਕਰਦਾ ਵਧੀਆ ਵਧੀਆ, ਮਤਲਬ ਉਹ ਹੁਣ ਇਹਦੀ ਰੋਟੀ ਇਹੋ ਆ ਤੇ ਹੁਣ ਕੀ ਕਰੇ ਉਹਨੇ। ਹੁਣ ਕੰਮ ਹੀ ਚਿਕਨ ਦਾ ਤੇ ਵੱਢਣ ਦਾ ਤੇ ਉਹ ਬਾਹਾਂ ਤੇ ਜ਼ੋਰ ਬੜਾ ਇਹਦੀਆਂ। ਲੱਤ ਨਹੀਂ ਹੈਗੀ ਸੀ ਵੱਖਰੀ ਗੱਲ ਆ, ਲੱਤ ਵੀ ਲਵਾ ਲੈਂਦਾ ਕਦੀ ਕਦੀ ਤੇ, ਪਰ ਬੰਦਾ ਘੈਂਟ ਆ ਯਾਰ, ਸਾਡਾ ਯਾਰ ਆ ਕਿ ਭਰਾ ਹੀ ਅਸੀਂ ਸਮਝਦੇ ਛੋਟਾ। ਅਸੀਂ ਤੇ ਕਦੀ ਉਹਨਾਂ ਦਿਨਾਂ 'ਚ ਵੀ ਨਹੀਂ ਕਦੀ ਇਹ ਗੱਲ ਨੂੰ ਆਖਿਆ ਵੀ ਸਾਡੀ ਦੁਕਾਨ ਤੇ ਨੌਕਰੀ ਕਰਦਾ ਜੇ ਉਹ, ਇਹ ਗੱਲਾਂ ਆਪਣੇ 'ਚ ਸ਼ੁਰੂ ਤੋਂ ਨਹੀਂ ਹੋਈਆਂ। ਇਕੱਠੇ ਹੀ ਰੋਟੀ ਰੱਟੀਆਂ ਹੁੰਦੀਆਂ, ਇਸ ਤਰ੍ਹਾਂ ਹੀ ਚੱਲਦੀਆਂ, ਤਾਂ ਹੀ ਪਿਆਰ ਸਤਿਕਾਰ ਬਣੇ ਆ। ਆਉਂਦਾ ਜੀ, ਮਿਲਦੇ ਆ, ਮਿਲਾਉਣੇ ਆ ਆਉਣ ਵਾਲਾ।